ਮੈਂ ਤਾਂ ਕਹਿਣਾ ਉਹਨਾਂ ਮੈਂ ਅੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾ ਜਿਹੜਾ ਅੱਧੀ ਕੈਂਚੀ ਸਿੱਖਦਾ ਹੈ ਡਿੱਗ ਪੈਂਦਾ ਹੁਜ ਕਦੇ ਕਦੇ ਲੱਤ ਤੇ ਸਾਟੀ ਜੀ ਭਜਨੇ ਖੁਚ ਤੇ ਖੁਚ ਜੀ ਤੇ ਮੇਰੇ ਵੀ ਨਿਸ਼ਾਨ ਜੈਗੇ ਨੇ ਅਜੇ ਫੇਰ ਉਹ ਪੂਰੀ ਕੈਂਚੀ ਮਾਰ ਲੱਗ ਜਾਂਦਾ ਹੈ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵੱਧ ਜਾਂਦਾ ਹੈ ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ ਫਿਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ ਉਹ ਕੰਧ ਕੋਨ ਦੀ ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਇਹ ਚਾਹ ਚ ਮਾਰਦੇ ਆ ਤੇ ਉੱਥੇ ਉਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫਿਰ ਉਹ ਕਾਠੀ ਤੇ ਆ ਜਾਂਦਾ ਹੀ ਕਾਠੀ ਤੇ ਜਦੋਂ ਆਉਂਦਾ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਹੈ ਆਹ ਬ੍ਰੇਕ ਨੇ ਫਿਰ ਉਹ ਕੱਲ ਕਾਠੀ ਤੇ ਆ ਜਾਂਦਾ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਹਾਂ ਮੈਨੂੰ ਲੈ ਜਾ ਉਹ ਕਹਿੰਦਾ ਭਾਈ ਐਂ ਕਰ ਤਖ ਤੇਰਾ ਨਾਂ ਮੇਰਾ ਕੋਈ ਬੈਰ ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੀ ਤੂੰ ਜਲਾ ਲਾ ਮੈਂ ਮਗਰ ਬਈ ਨਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੁਣ ਅਸੀਂ ਐਸ ਲੈਵਲ ਤੇ ਪਹੁੰਚ ਗਏ ਕਿ ਅੱਧਿਕਾਂਚੀ ਪੂਰੀ ਕਾਂਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ ਨਾਬੇ ਤੱਕ ਖਿੱਚਣਾ ਆ ਗਿਆ ਸਾਨੂੰ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਉਹ ਪਰਾਵਾ ਮਸਾ ਤਾਂ ਖੜਾ ਛੜਾਇਆ ਟੱਟ ਤੂੰ ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ ਤਿੰਨ ਚਾਰ ਲੱਖ ਰੁਪਏ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਸੀ ਫਿਲਮ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਆ ਮੇਰੇ ਨਾਲ ਦੀ ਨੇ ਸਾਰੇ ਬਿੰਨੂ ਹੋਰੀ ਕਰਮਜੀਤ ਹੋਰੀ ਜੁਗਨੂ ਵਾਲੀ ਟੀਮ ਹੀ ਹੈ ਸਾਨੂੰ ਇੱਥੇ ਕਾਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਉਧਰੋਂ ਬਾਜਵਾ ਗਾਲਾਂ ਕੱਢੀ ਜਾਂਦਾ ਇਹ ਕਿੱਥੋਂ ਆ ਗਏ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਮੈਂ ਕਹਾਂ ਇਹ ਸੀ ਤਾਂ ਹੁਣ ਆ ਗਏ ਫਿਰ ਉਹਨੂੰ ਸੰਤ ਲੋਕਾਂ ਨੇ ਲਿਆਂਦਾ ਅੱਕ ਕੇ ਵੀਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਅੱਕ ਕੇ ਅਸੀਂ ਆ ਗਏ ਅਸੀਂ ਆ ਕੇ ਕੰਮ ਸਿੱਖ ਗਏ ਉਹਨੂੰ